jalandhar 'ਚ ਇੱਕ ਸੌ ਵੀਹ ਫੁੱਟ ਰੋਡ ਤੇ ਤੇਜ਼ਧਾਰ ਹਥਿਆਰ ਦੇ ਨਾਲ ਇੱਕ ਲੜਕੇ ਤੇ ਕੀਤਾ ਵਾਰ, ਜਾਣੋ ਕੀ ਹੈ ਪੂਰਾ ਮਾਮਲਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ public update TV, ਮੈਂ ਹਾਂ ਨੇਹਾ ਸ਼ਰਮਾ। ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਤੁਹਾਨੂੰ ਦੱਸ ਦਈਏ ਕਿ ਇਹ ਖਬਰ jalandhar ਤੋਂ ਸਾਹਮਣੇ ਆ ਰਹੀ ਹੈ, ਜਿੱਥੇ jalandhar ਦੇ ਇੱਕ ਸੌ ਵੀਹ ਫੀਟ ਰੋਡ ਤੇ ਇੱਕ ਲੜਕੇ ਤੇ ਤੇਜ਼ਧਾਰ ਹਥਿਆਰ ਦੇ ਨਾਲ ਵਾਰ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਬੀਤੀ ਰਾਤ ਲੜਕਿਆਂ ਦਾ ਆਪਸ ਦੇ ਵਿੱਚ ਝਗੜਾ ਹੋ ਗਿਆ, ਜਿਸ ਦੌਰਾਨ ਅੱਜ ਸਵੇਰੇ ਲੜਕਿਆਂ ਦਾ ਆਪਸ ਦੇ ਵਿੱਚ ਹੋਰ ਝਗੜਾ ਵੱਧ ਗਿਆ ਤੇ ਜਿਸ ਦੇ ਕਰਕੇ ਇੱਕ ਲੜਕੇ ਤੇ ਤੇਜ਼ਧਾਰ ਹਥਿਆਰ ਦੇ ਨਾਲ ਵਾਰ ਕੀਤਾ ਤੇ ਜਿਸ ਤੋਂ ਬਾਅਦ ਉਸ ਨੂੰ ਹਸਪੀਟਲ ਦੇ ਵਿੱਚ ਲਿਜਾਇਆ ਗਿਆ। ਉਹ ਕਾਫੀ ਸੀਰੀਅਸ ਹੋ ਗਿਆ ਤੇ ਹੁਣ ਡਾਕਟਰਾਂ ਦੇ ਦੁਆਰਾ ਉਸ ਨੂੰ ਮ੍ਰਿਤਕ ਕਰਾਰ ਦਿੱਤਾ ਗਿਆ। ਦੱਸ ਦਈਏ ਕਿ ਹਸਪੀਟਲ ਲੈ ਜਾਣ ਤੋਂ ਬਾਅਦ ਉਸਨੇ ਆਪਣਾ ਦਮ ਜਿਹੜਾ ਹੈ ਉਹ ਤੋੜ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਦੋ ਜਣਿਆਂ ਨੂੰ ਹਿਰਾਸਤ ਦੇ ਵਿੱਚ ਲੈ ਲਿੱਤਾ ਹੈ। ਤੁਹਾਨੂੰ ਦੱਸ ਦਈਏ ਕਿ ਇਹ ਸਾਰਾ ਮਾਮਲਾ jalandhar ਦੇ ਇੱਕ ਸੌ ਵੀਹ ਫੀਟ ਰੋਡ ਤੇ ਵਾਪਰਿਆ, ਜਿੱਥੇ ਇੱਕ ਲੜਕੇ ਦੇ ਤੇਜ਼ਧਾਰ ਹਥਿਆਰ ਦੇ ਨਾਲ ਛੁਰੇ ਦੇ ਨਾਲ ਉਸ ਤੇ ਵਾਰ ਕੀਤਾ ਗਿਆ, ਜਿਸ ਤੋਂ ਬਾਅਦ ਉਸ ਨੂੰ ਹਸਪੀਟਲ ਵੀ ਲਿਜਾਇਆ ਗਿਆ, ਪਰ ਉਸਨੇ ਆਪਣਾ ਹਸਪੀਟਲ ਦੇ ਵਿੱਚ ਦਮ ਤੋੜ ਦਿੱਤਾ। ਤੁਹਾਨੂੰ ਦੱਸ ਦਈਏ ਕਿ ਅਜੇ ਇਸ ਗੱਲ ਦਾ ਖੁਲਾਸਾ ਨਹੀਂ ਹੋਇਆ ਕਿ ਕਿਸ ਗੱਲ ਦੇ ਤਹਿਤ, ਇਸ ਦਾ ਕਾਰਨ ਕੀ ਸੀ ਜਿਸ ਦੇ ਤਹਿਤ ਇਹ ਸਾਰੀ ਵਾਰਦਾਤ ਜਿਹੜੀ ਹੈ ਉਹ ਵਾਪਰੀ ਹੈ। ਤੇ ਆਪਸੀ ਕੋਈ ਰੰਜਿਸ਼ ਸੀ ਜਾਂ ਇਸ ਦੇ ਪਿੱਛੇ ਕੋਈ ਹੋਰ ਕਾਰਨ ਸੀ, ਇਸ ਦੀ ਜਾਂਚ ਪੜਤਾਲ ਜਿਹੜੀ ਉਹ ਹੋ ਰਹੀ ਹੈ।